ਜਾਵੇ ਕਿਥੇ ਇਹ ਪਲੇਖਾ ਬੋ ਬਤਾ ਪਲੇਖਾ ਮੂੰਹ ਜੋਲਣਾ ਲੱਗ ਰਹੇ ਐਨੇ ਟੁੱਟੀ ਹੋ ਗਈ ਐਨੇ ਖਾਲ ਹੋ ਗਈ ਇਹਦਾ ਖਰਚਾ ਪੜਦਾ ਹੈ ਮੁਰੋਂ ਆ ਜਾਵੇ ਕੋਈ ਨਿਰਦੋਰੀ ਨਹੀਂ ਲਿਆਉਂਦਾ ਰਹਿ ਤੋਂ ਉਹ ਕੋਈ ਠੀਕ ਐ ਆਪਣੀ ਕਿਹੜੀ ਕਮਲ ਦੀ ਗੱਲ ਪਿਆਰ ਹੁੰਦਾ ਪੈਸੇ ਵੀ ਦੌੜਤੀ ਪੈ ਗਿਆ ਪੈਸਾ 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 ਇਹ ਬਹੁਤ ਗੁੱਸੇ ਨਾਲ ਸਾਹ ਸਾਹ ਵਾਹ ਅਮਰ ਗੁਰਜੀ ਫਤਿਹ ਜਿੰਨੇ ਵੀ ਇੱਥੇ ਨੌਜਵਾਨ ਆਏ ਆ ਬਿੜਗ ਆਏ ਆ ਮਾਵਾ ਆਈਆਂ ਭੈਣਾਂ ਆਈਆਂ ਤੁਹਾਡਾ ਤਹਿ ਦਿਲੋਂ ਧੰਨਵਾਦ ਆ ਲਾਲ ਤਾਂ ਦਾ ਲੋਕਾਂ ਦੇ ਜਿਹੜੇ ਪਹੁੰਚੇ ਨੇ ਅਮੋ ਕੋਲ ਮਾਂ ਚੰਡੀਕਰੋਂ ਆ ਗਿਆ ਲੰਬਾ ਜੀ ਮੋਗਿਓ ਆ ਗਿਆ ਮੈਂ ਬਹਿੰਡਿਓ ਆ ਗਿਆ ਸਭੀ ਸਾਰੀ ਟੀਮ ਮੁੱਠਕੇ ਕੋਈ ਕਿਦੋਂ ਦੇ ਕੋਈ ਕਿਦੋਂ ਆ ਗਈ ਕੋਈ ਕਿਸੇ ਤੋਂ ਡਾਕਟਰ ਆ ਕੋਈ ਇੰਜੀਨੀਅਰ ਆ ਅਜ ਤਾਂ ਆਪਣਾ ਡਾਕਟਰ ਦਾ ਹਮਲਾ ਆਇਓ ਚਾਰ-ਪੰਜ ਲੱਖ ਦੀ ਵਾਧੂ ਤਾਂ ਹੋਣੀ ਆ ਬਾਈ ਤੇ ਸੌ ਤੋਂ ਜ਼ਿਆਦਾ ਹੀ ਇਲਾਕਾ ਪੀੜਦਾ ਸੋਨੇ ਘਰ ਘਰ ਟੈਂਸਰ ਵੜ ਗਿਆ ਜਵਾਬ ਪੈਦਾ ਹੋ ਵਰਗੇ ਜਾਂਦੇ ਜਵਾਬਾਂ ਦੇ ਕਿੰਨੀਆਂ ਗੁਰਦੇ ਖਤਮ ਹੋ ਚੁੱਕੇ ਆ ਹੁਣ ਇਹਨੇ ਦਰਵਾਜ਼ੇ ਤੇ ਆ ਨਾਲ ਵਾਲੇ ਪਿੰਡ ਦੀ ਆਪਣੀ ਕੀ ਮੈਂ ਕਹਿੰਦਾ ਨਾ ਭੁੱਲ ਜਾਣਾ ਅੱਜ ਹੀ ਬੈਠੀਆ ਦਦੇ ਸ਼ਾਇਦਾਂ ਇਹਨਾਂ ਪਤਵਾਂ ਦਾ ਸਾਰੇ ਬੁਰਾ ਹਾਲ ਅੰਮਤਾ ਆਪਕੇ ਅੱਗੇ ਕੋ ਵੀ ਦਿਖਾਓ ਹੱਥੋਂ ਵੀ ਅਸੀਂ ਮਰੀ ਜਾਂਦੇ ਆਂ ਕੈਂਸਰਾਂ ਦਾ ਸ਼ੂਗਰਾਂ ਦਾ ਕੱਲ ਪੀਵੇ ਨਾ ਜਵਾਕ ਮਰੀ ਜਾਂਦੇ ਆਂ ਅਸੀਂ ਆਗੇ ਚੱਲ ਕੇ ਲੰਮੇ ਸਮੇਤ ਰਵਾ ਪਾ ਰਹੇ ਆ ਪਰਸੋਂ ਤੱਕਲੇ ਸੁਨੇਹ ਲਾ ਰਹੇ ਆ ਕੱਲ ਬੋਲ ਕੇ ਵੀ ਕਿਹਾ ਵੀ ਆਓ ਪਰ ਕੱਲ ਨੂੰ ਅਸੀਂ 12 ਵਜੇ ਹੰਰਾ ਦੇ ਵਿੱਚ ਗੁਰੂ ਘਰ ਤੇ ਪਹੁੰਚਾਂਗੇ ਪਹੁੰਚੋ ਲੋਕੋ ਇਹਨਾਂ ਦਾ ਬਈ ਪਾਣੀ ਬਾਤੀ ਪੀਂਦੇ ਨੇ ਸਖਾ ਹਿੰਦੂਆ ਮੁਸਲਮਾਨ ਹੈ ਗਰੀਬ ਹੈ ਮੀਰਾ ਕਿਸਾਨ ਆ ਮਜ਼ਦੂਰਾ ਦੁਕਾਨਦਾਰ ਆ ਪੰਜ ਸਾਡੇ ਪੀਂਦੇ ਆ ਪਾਣੀ ਦਾ ਜੀਵਨ ਆ ਨਹੀਂ ਦੁੱਖ ਦੀ ਨਾਲ ਸਾਡੀ ਸਾਰੀ ਟੀਮ ਨੂੰ ਅੱਜ 7-8 ਸਾਲ ਹੋ ਗਏ ਆ ਸੋਦੇ ਇਲਾਕੇ ਦੇ ਲੋਕ ਵੀ ਵੇਖੇ ਨੇ ਨਾਲ ਲਗਾਤਾ ਸਾਡੇ ਤੇ ਗਲੀਪੁਰ ਗੌਸਪਲ ਜਮਾਤ ਦਾ ਖੰਡਾਂ 'ਚ ਖੜ ਕੇ ਬੋਲਦੇ ਰਹੇ ਹਰ ਸਾਲ ਦਿਲੋਂ ਤੋਂ ਕਰੇ ਮਾਰਤਾ ਹੋਣ ਜਾਣਾ ਪਾ ਕੇ ਨਵੇਂ ਕੱਢਦੇ ਜੋ ਸਰਕੀ ਔਰ ਸਾਰਾ ਕੱਢੀ ਮਾਰਦਾ ਮਰ ਗਿਆ ਲੈ ਕੇ ਹੋਰ ਮੋਗਾ ਫੋਏ ਫੋਲ ਪ੍ਰੀਡ ਕੋਰ ਮੁਸਤਰ ਫਾਇਲ ਦਾ ਗੰਗਾ ਨਾਲ ਬੀਕਾ ਨੇੜੇ ਤੱਕ 3 ਮਿੰਟ ਲੋਣ ਬੰਦਾ ਪੀਟਦਾ ਯਾਰਾਂ ਨੂੰ ਉਹ ਉੱਥੇ ਖੜਾ ਨਹੀਂ ਜਾਂਦਾ ਗਰੇ ਮਨਾ ਸੋਦੇ ਜੋ ਪਈਦਾ ਬਲੀ ਬੁਦੇਤੀ ਇਮਰਾਨ ਔਰ ਤਾਰਫ ਤੋਂ ਜਿਹਨਾਂ ਦੀ ਸ਼ਕਤ ਦੇ ਉੱਤੇ ਦੋਖ 9 ਕਰੋੜ ਲੀਟਰ ਪਾਣੀ ਇੱਕੋ ਥਾਂ ਤੇ ਡਿੱਗ ਰਿਹਾ ਹੈ 9 ਕਰੋੜ ਲੀਟਰ ਜ਼ਹਿਰ ਰੋਸ ਨੂੰ ਪਿਆ ਜਾ ਰਿਹਾ ਤੇ ਮਾਰਿਆ ਜਾ ਰਿਹਾ ਹੈ ਹਾਦਸਾ ਹੋ ਗਿਆ ਅਸੀਂ ਤਾਂ ਕਦੇ ਕਿਸੇ ਪਰਦੇਸ ਦਾ ਜਨਮ ਹੁੰਦਾ ਹਵਾਰਾ ਕਿਸੇ ਮਜੂਰ ਦੇ ਉੱਤੇ ਅੱਜ ਆਈ ਜਾ ਕੇ ਖਾਜਾ ਦੇ ਦਿੰਦੇ ਆ ਵਿਚਾਰੋ ਯਾਰ ਨਹੀਂ ਅਸੀਂ ਕੁਰਬਾਨੀਆਂ ਵੀ ਦੇ ਦਿੰਦੇ ਸੀ ਵੀ ਜਾਨਾਂ ਵੀ ਮਾਰ ਦਿੰਦੇ ਸੀ ਆਪ ਜੀ ਸਾਡੇ 11 ਬਲਾਂਗ ਬਰਾਉਕੀਆਂ ਸਾਨੂੰ ਮਾਰ ਰਹੇ ਨੇ ਆਪਾਂ ਚੋਖੰਗੇ ਆਜੀ ਮਨਾਈ ਸੀ ਹੋਏ ਉਹਦਾ ਰਸਤੇ ਗਿਆ ਪਹਿਲਾ ਬਈ ਰਿਕਾਰਡ ਚ ਹੈ ਕੱਲੇ ਲੁਧਿਆਣੇ ਦੇ ਵਿੱਚ ਸਾਡੇ 80000 ਮਰੀਜ਼ ਕੱਲਾ ਏਡ ਦਾ ਮਰੀਜ਼ ਏਡ ਦਾ ਐਚਆਈਪੀ ਪਾਜ਼ਟਿਵ ਏਡ ਦਾ ਮਰੀਜ਼ ਕੱਲ ਸਪੱਕਟ ਕਰਾਉਣਾ ਹੈ ਇੱਕ ਕੱਲੇ ਲੁਧਿਆਣੇ ਦੀ ਗੱਲ ਨਹੀਂ ਪੂਰੇ ਪੰਜਾਬ ਦੇ ਵਿੱਚ ਏਡ ਦੇ ਵੱਡੇ ਪੱਧਰ ਤੇ ਫੈਲ ਰਹੀ ਹੈ ਕਿੱਥੋਂ ਬਚੋ ਬਾਰਜੋਗੇ ਕਿੰਨੇ ਮਾਰੀ ਦੇ ਬਚਾਵੇ ਆਸਾਨ ਹਸਪਤਾਲ ਭਰੇ ਪਏ ਆ ਅੱਗੇ ਡੀਐਮਸੀ ਹੁੰਦਾ ਸੀਗਾ ਕੋਬੀ ਸਰ ਦੀ ਸਰਵਨਾ ਮਾਹੂਲ ਹੋਣਗੇ 10 ਦਿਨ ਹਸਪਤਾਲ ਕਿੰਨਾ ਹਸਪਤਾਲਾਂ ਦੇ ਲਿਖਣੇ ਦੱਸੋ ਕੰਡਾ ਹੈਗਾ 4-5000 ਹਸਪਤਾਲ ਤਾਂ ਹੋਊਗਾ ਨਾ ਹੈ ਤੇ ਜਿਹੜੇ ਮਰਦੀ ਹਸਪਤਾਲ ਜਗਦੇ ਸਾਰੇ ਹਸਪਤਾਲ ਭਰੇ ਪਏ ਨਾ ਕੋਈ ਲੱਗੀ ਸਾਲ ਸਾਲ ਦੇ ਜਵਾਦ ਉਹ ਸਾਲ ਦੇ ਜਵਾਦ ਬੱਚਾ ਬਾਲ ਜਾ ਕੇ ਦੇਖੋ ਡੀਐਮਸੀ ਚ ਸੋਹਣੇ ਰਾਜਾ ਕਾ ਦੇ ਮਸੂਮਾਂ ਦੇ ਦਰਜ ਤੇ ਮੈਂ ਤਾਂ ਮਰਤਾ ਜਿਹਾ ਮੋਹਾਂਜ ਕਰਤਾ ਮਸਾਵਾ ਦਾ ਤਤਾਂ ਤੁਨੇ ਭਈਆ ਜਾਂ ਸੁਨਿਆ ਲਾ ਲਾ ਕੇ ਆਪਾਂ ਫਿਰੋਟ ਕੇ ਰੰਗੋ ਤੇ ਆ ਗਏ ਤਰਦ ਸੰਭਰ ਨੂੰ ਜੇ ਮੈਂ ਸਾਧੀਆਂ ਨੇ ਗੱਲ ਦਸੀ ਭਾਈ ਕੋਣ ਨੇ ਦਸੀ ਨਸੀਬ ਜੀ ਨੇ ਦਸੀ ਕਿ ਅਸੀਂ ਤੁਨੇ ਨਾਲ ਹੀ ਵੀ ਆ ਰਹੇ ਆ ਨਸਤ ਮਿੱਤਰ ਗੁੰਮਲ ਵੀ ਗਏ ਉਹਨੇ ਵੀ ਲਾਮ ਕਰਤਾ ਉਹਨੇ ਵੀ ਉਜਾਦੀ ਕਰਤਾ ਪੰਜਾਬ ਪਬਲਿਕ ਰਿਪੋਰਟ ਦੇ ਵੀ ਪੁਜਾਰੀ ਕਰਤਾ ਇੱਕ ਵਾਰ ਵੀ ਤਿੰਨ ਵਾਰੀ ਰੋਸ ਹੋ ਗਏ ਸੈਂਟਰ ਨੋਡਰ ਰੋਸ ਹੋ ਗਿਆ ਕਿ ਬੰਦ ਕਰ ਦਿਓ ਇਹ ਗੈਰ ਕਾਨੂੰਨੀਆ ਬੁਰੀ ਯਾਰ ਪਾ ਰਹੇ ਹੋ ਲੋਕਾ ਇਹ ਕਹਿੰਦਾ ਕਿ ਤੁਸੀਂ ਸਾਫ ਕਰਕੇ ਵੀ ਪਾਣੀ ਕਿਸੇ ਤਰ੍ਹਾਂ ਨਹੀਂ ਪਾਸ ਕਰ ਸਕਦੇ ਕਿਸੇ ਮੈਚ ਨਹੀਂ ਪਾਸ ਕਰ ਸਕਦੇ ਧਰਤੀ ਦੇ ਖਾ ਨਹੀਂ ਪਾਸ ਕਰ ਸਕਦੇ ਇਹ ਕੱਲਾ ਜੁਗਾ ਮਸਲਾ ਨਹੀਂ ਇਹ ਸਾਰਾ ਪੰਜਾਬ ਦਾ ਮਸਲਾ ਹੈ ਜਿੱਥੇ ਜਿੱਥੇ ਬਕਤੀਆਂ ਲੱਗੀਆਂ ਹੋਈਆਂ ਨੇ ਕਾਰਖਾਨਿਆਂ ਦੇ ਲੱਗਿਆ ਹੋਇਆ ਸਾਰੀ ਜ਼ਹਿਰ ਕੈਮੀਕਲ ਧਰਤੀ ਅੱਜਾਂ ਪਾ ਲਈ ਜਾਂਦੇ ਆ। ਆ ਜੰਮੀਤ ਲਈ ਹਮਾਰਾ ਬਿਲਕੁਲ ਆਇਆ ਹੋਵੇ। ਆਸ-ਪਾਸੇ ਪੰਡਾ ਨਾ ਆਇਓ। ਤੁਸੀਂ ਆਪਣੇ ਪਾਣੀ ਚੈੱਕ ਕਰਾ ਲਿਓ। ਪਹਿਲੀ ਵਾਰ ਫੋਕਾ ਸੈਂਕੜੇ ਲਿਆ ਰਹੀਆਂ। ਚਾਰ ਹੱਥ ਕੇ ਸਰਕਾਰਾਂ ਫੋਰਜ ਕਰ ਰਹੇ ਨੇ ਕਿ 10 ਸਾਲਾਂ ਤੋਂ ਇਹ ਫੋਕਾ ਨੇ ਪਿਆਸੇ ਪਾਣੀ ਦੀਆਂ ਤੇ ਸੋਡੇ ਪਾਣੀ ਦੇ ਵਿੱਚ ਜੀਵਨੀ ਮਾਰ ਚੁੱਕਿਆ। ਉਹ ਜੁਲੀਦੀਆਂ ਦਾ ਬਰਾਹਰ ਕੋਲ ਨੂੰ ਪਪਾਣ ਕਰਦੇ ਸੋਦਾ ਨੂੰ ਚਾਂਸ ਹੈਗਾ ਬਦਲਦਾ ਬੰਦਾ ਹੱਥੋਂ ਕਿ ਉਹਦੀ ਜਿਹੜੀ ਇਹਦਾ ਘਰਾਂ ਦੇ ਕੁੰਡੇ ਲਾ ਕੇ ਦਰਵਾਜ਼ੇ ਪਿੱਛੇ ਪਾ ਦੇਉਂਦੇ ਚੇਰ ਮੰਦਲਾ ਚਤਰਾ ਨੂੰ ਦੀਗਾ ਲਾ ਕੇ ਮਲੂਖੂ ਕੀ ਕੇ ਮਲੂ ਉਹ ਪਾਣੀ ਦਾ ਤਾਂ ਕੋਈ ਬੰਦੇ ਆ ਪੀਗੀ ਮਰ ਜਾਏ ਪਾਣੀ ਹੈ ਕਿੱਥੇ ਜਮਾ ਗਏ ਇਹ ਠੱਕੇ ਨਾਲ ਮਾਰ ਤੇ ਠੱਕੇ ਨਾਲ ਮਾਰ ਤੇ ਕਹਾਣੀ ਪਾੜੀ ਗਈ ਆ ਈਆ ਸਾਡਾ ਕੋਲੇ ਆ ਪਾਡੀ ਲੈਣਾ ਲੀਗਲ ਮਾਰਕੀ ਇਹ ਹੀ ਦੁਕਾਨ ਦਾ ਸਾਡਾ ਯਾਰ ਹੈ ਇਹ ਹੀ ਦੁਕਾਨ ਦਾ ਅਜ ਕੱਪੜੇ ਖਰਦਣਾ ਲੋਹ ਜਾਂਦਾ ਤੁਰੇ ਬੰਦਿਆਂ ਲੋਕਾਂ ਦੇ ਸਾਰੇ ਕੱਲੇ ਕੱਲੇ ਪਿੰਡ ਕਰੈਣਾ ਹੈ ਸਾਰੇ ਲੈ ਕੇ ਫੇਰ ਫੇਰੋਂ ਜੰਗਾਂ ਮੋਰ ਜਾ ਕੇ ਲੈਣਾ ਉਹ ਸਾਰੇ ਜਿਹੜਾ ਦੇ ਦਿੱਤਾ ਪਰ ਨਹੀਂ ਉੱਠ ਕੇ ਆਉਣ ਨੂੰ ਹਾਲੇ ਵੀ ਲੋਕਾਂ ਦਾ ਪਿਆਰ ਨਹੀਂ ਮੇਰੇ ਘਰ ਜਿੱਥੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜਾਇਲ ਨਾ ਜੀ ਆਇਆਂ ਨੂੰ ਜੀ ਆਇਆਂ ਨੂੰ ਐਸੇ ਪਿਆਰ ਨਾਲ ਖੜਾ ਲਿਓ ਨਾ ਹਮਾ ਦਾ ਆਏ ਵਾਲੇ ਪਿੰਡਾਂ ਦੇ ਇਹ ਲੋਕ ਆਉਂਦੇ ਤੁਸੀਂ ਸੋਚੋ ਸਾਡਾ 10 ਕਰੋੜ ਦਾ ਕੱਲਾ ਹੋ ਗਿਆ ਸਾਡੇ 5 ਕਰੋੜ ਦਾ ਕੱਲਾ ਹੋ ਗਿਆ ਆਪਾਂ ਵੀ ਲੈਣਾ ਹੈ ਐਨੀ ਆਪਣੀ ਜਿੰਮੇਵਾਰੀ ਕਿ ਕੁਪਾ ਚਾਣਾ ਹੋਵੇ ਦੇਰ ਨਾਲ ਆਣਾ ਪੈਦਾ ਹੋਣਾ ਹੋ ਜਾ ਨਾ ਹੋ ਜਾ ਪੈਸੇ ਚੀ ਜਾਂਦੇ ਥੋੜੇ ਪਾਣੀ ਕਰੋੜ ਦਾ ਹੋਵੇ ਤੇ ਇਹ ਭਾਗ ਕਰੋੜ ਦਾ ਹੋ ਜਾ ਪਾਣੀ ਦਾ ਪੀਓਗੇ ਜੋੜ ਚੱਪਲਾ ਕਰਾਉਲੇ ਪਾਣੀ ਨਾਲ ਸਾਜੂਗਾ ਦੋ ਸੌੜ ਤੋਂ ਜਿਹੜਾ 5 ਕਰੋੜ ਦਾ ਵੇਚਿਆ 10 ਕਰੋੜ ਦਾ ਵੇਚਿਆ ਬੋਲਾਂ ਨਾਲ ਲਿਆ ਕੇ ਪੀਵਾ ਕੇ ਉਹ ਸਾਡੇ ਪਾਣੀ ਵਾਲਿਆਂ ਨੇ ਉਹ ਤੋਂ ਵੀ ਮਾਰਾ ਉਹ ਜਿਹੜਾ ਮੰਨਦੇ ਲੋਕੀ ਦਾ ਚਾਹੀਦਾ ਸਭ ਨੂੰ ਪਾਪਾ ਪਾਤੀ ਦਿੰਦੇ ਆ ਰੋੜ ਦੇ ਵਿੱਚੋਂ ਆ ਸਾਰਾ ਬੋਦੇ ਤੋਂ ਲਾ ਕੇ ਜੋੜ ਤੋਂ ਲਾ ਕੇ ਮੇਰਾ ਹਰ ਚੱਲੀ ਸੋਨ ਨੂੰ ਹੜ ਗਿਆ ਉਹ ਸਾਰੇ ਆਰੋੜੇ ਤੋਂ ਮਾਇੰਕੇ ਜਾਵੋ ਕਿਥੇ ਇਹ ਪ੍ਰੇਖਾ ਬਹੁਤ ਬਤਾਉਨੇ ਥਾ ਐ ਆਟਟ ਚ ਦੇ ਆ ਗਿਆ ਪ੍ਰੰਪ ਅਮਰੀਕਾ ਚ ਇਹ ਕੋਲਾ ਮੰਤਰੀ ਬਣਾਇਆ ਉਹਨੇ ਸਿਹਤ ਮੰਤਰੀ ਬਣਾ ਕਿਹੜਾ ਬਣਾਇਆ ਯੂਨੀਅਨ ਕ੍ਰੇਡੀਓ ਦਾ ਨਾਮ ਹੈ ਉਹ ਬੰਦਾ ਬਣਾਇਆ ਜਿਹਦਾ ਨਾਮ ਤੇਰੇ ਦੇਸ਼ ਦੇ ਵਿੱਚੋਂ ਜਿੱਥੇ 42 ਲੱਖ ਕਰੋੜ ਡਾਲ ਦੀ ਰਸਤਰੀ ਹੈ ਕਿਹੜੀ ਆ ਜਿਹੜੇ ਮਸਕੂਰ ਬਣ ਹੋ ਗਿਆ ਫੰਦਾ ਵੀ ਲੋ ਜੀ ਉਹ ਕਹਿੰਦਾ ਮਨੁਰੀ ਸਿਹਤ ਮੰਤਰੀ ਕਹਿੰਦਾ ਗੱਦੀ ਉੱਤੇ ਚੋਟਾ ਪੀਓ ਆਪਣਾ ਲੈ ਕੇ ਫੇਟੇ ਨਾਲ ਫੋਟੋ ਨਾਲ ਜਿੰਨਾ ਤੁਸੀਂ ਪਾਸ਼ਪੂਰ ਦੇ ਜੱਜ ਬਣ ਬਣਾਉਣੇ ਆ ਦੱਸੋ ਭਾਈ ਕਿਹੜਾ ਬੰਦਾ ਇੱਥੇ ਜਿਹੜਾ ਸਾਡੇ ਘਰ ਨੂੰ ਜਵਾਬ ਖਾਣ ਦੇ ਨਹੀਂ ਆ ਉਹਲੇ ਨੂੰ ਕਰ ਰਿਹਾ ਜੀ ਦੇ ਬਰਗ ਦਾ ਨੋਟਨ ਲਾ ਦੇਵਾ ਤੇ ਆ ਮੌਸਮਾਂ ਅੰਛੇ ਖਾਦੇ ਆ ਨਾ ਅਬੀ ਕੰਮ ਦਾ ਹੋਰ ਕੰਮ ਇੰਨੇ ਕ ਬੰਦੇ ਨੇ ਕਾਰ ਮੱਜਾ ਰੱਖੀਆਂ ਉਹੀ ਜੋੜ ਲਾਉਣ ਲੱਗ ਜਾਂਦੇ ਐ ਇੰਨੇ ਟੁੱਟੀ ਹੋ ਗਈ ਐਨੇ ਜੀ ਖਾਲ ਹੋ ਗਈ ਇਹਦਾ ਖਰਚਾ ਪੈਂਦਾ ਐ ਕੋਲਿਆ ਆ ਕਰਾਉਂਦੇ ਕੋਈ ਨੀ ਦੋਰੀ ਜੀ ਲਿਆਉਂਦੇ ਆ ਰਹਿ ਤੋਂ ਉਹ ਭਾਵੇਂ ਠੀਕ ਐ ਆਪਨੇ ਕਿਹੜੇ ਕੰਮ ਦੀ ਗੱਲ ਪਿਆਰ ਹੁੰਦਾ ਅਬ ਮੌਲਿਮਾਂ ਵਾਲੇ ਰੁਕਾਣ ਇਹਨੇ ਬੜੇ ਮੁੱਤੇ ਸਰਦਾਂ ਦੇ ਕੁੱਲਦੀਆਂ ਬੜੇ ਮੁੱਤੇ ਪੈਸੇ ਲੈਣੇ ਸੋਧਿਆ ਲੈ ਇਹ ਦੁਨੀਆ ਦੁਨੀਆ ਵੇਣਗੀਆਂ ਹੋਗੀਆਂ ਆਖਰੇ ਦੁਨੀਆ ਕਹਿ ਲੈਂਦੇ ਬੈਠੋ ਨੁਕਤੀ ਰਹਿੰਦੀ ਫਤਿਹਲ ਆਪਾ ਹੋਟਲ ਦੇ ਆ ਗਏ ਹੋਏ। ਖਾਦੇ ਨਾ। ਹੋਟਲ ਆ ਗਾਗੇ ਨਹੀਂ ਬੱਧਿਆ ਜਾਣਾ। ਪਾਣੀ ਕਿੰਨੇ ਜਰਦਾ ਬਿਹਾਰ ਤੇ ਗੱਬੀ ਤਰੇ ਆਣਾ ਪਰ ਇਹ ਕਿਹਜਾ ਆ ਤਾ ਪਹਿਰਾ। ਫਿਰ ਇਹਦਾ ਉਹੀ ਪਾਈ ਜਾਂਦਾ ਹੱਦ ਲੋਕ। ਉਹ ਮੁੰਡਿਆਂ ਤਰ੍ਹਾਂ ਨੂੰ ਮੁੰਡਿਓ ਪਾਤਿਓ ਬਖਣਾ ਦੇ ਪੰਜਾਬੀ ਘਾ ਮੁੰਡਿਓ ਪਾਤਿਓ ਘਰਾਂ ਨੂੰ। ਘਰ ਦਾ ਖਾਣਾ ਪਹਿਲਾਂ ਸ਼ੁਰੂ ਕਰਦੋ ਤੇ ਜਵਾਕਾਂ ਨੂੰ ਉੱਤੇ ਲਾ ਲੋ ਦੇ ਪਿਵਾਣਾਂ ਨਾਲ ਖੜਾ। ਇਹ ਸੋਡੇ ਜਵਾਕਾਂ ਦਾਈ ਹਮ ਇਹ ਜਦੋਂ ਬੱਚਾ ਬੁੱਢਾ ਬੁੱਢਾ ਸੂਲ ਆਪਰੇਸ਼ਨ ਨਹੀਂ ਕੋ ਡਾਕਟਰ ਨਹੀਂ ਕੋਈ ਦਵਾਈ ਦੀ ਹੁਣ ਮਹਿਲਾ ਜੀ ਆਪਾਂ ਸਾਹਿਬ ਦਵਾਈ ਲਈ ਜਾਂਦਾ ਬਹੁਤ ਬਾਅਦ ਜਵਾਰ ਸਰਦਾਰ ਫਿਰ ਜਵਾਰ ਹੋ ਜਾਂਦਾ ਉਹ ਬੱਚੇ ਆਪਰੇਸ਼ਨ ਦਾ ਹੁੰਦਾ ਉਹ ਕਹਾ ਬਾਰ ਮਾਰਦਾ ਹੁੰਦਾ ਬਣੇਜ ਕਾ ਕੇ ਮੋਸਟਾ ਕੇ ਪੀਲੇ ਵਰਤ ਕੇ ਦਵਾਈ ਦੇ ਕੋਲ ਆਂ ਚਮੋਗੇ ਮਿਲਖਾ ਸਿੰਘ ਚਮੋਗੇ ਜਰਾ ਸਿੰਘ ਚਮੋਗੇ ਜਮਣੇ ਲਈ ਬਈ ਹੱਤੀ ਜਾਣੇ ਹੱਤੀ ਖੜਾ ਕੰਮਦਾ ਕਰੋ ਹੋਰ ਹੋ ਗਏ ਹਰ ਮੁੰਡਾ ਪੈਸੇ ਦੀ ਦੌੜ ਚ ਪੈ ਗਿਆ ਪੈਸਾ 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 ਉਹ ਪੈਸਾ ਸੀ ਮੰਦਰੇ ਨਾਲ ਮੁੰਡਾ ਪੁੰਗੀਆਂ ਕਰਦਾ ਜਾਂ ਦਿਲੀਆਂ ਚਾਹੀਦਾ ਹੁੰਦਾ ਪੈਸਾ ਵੀ ਉਹ ਸਾਰਾ ਕੁਝ ਪੈਸਾ ਬਣਾ ਲਿਆ ਨਾ ਪਾਣੀ ਦੀ ਸੁੱਖੋਤ ਨਹੀਂ ਨਾ ਬੋਲੀ ਉਹਨੂੰ ਤੁਰਦਾ ਦੀ ਸੁਣਦਾ ਵਾੜਾ ਮਾੜਾ ਹਾਲਾਤ ਲੱਗਣ ਲੱਗ ਜਾਂਦਾ ਕੋਈ ਫਟਾ ਫਟਾ ਨਾ ਹੁਣ ਆਤਿਆ ਗਿਆ ਪੂਰਾ ਜਿੰਨ ਬੰਦੀ ਬੋਲਦੇ ਜਮਾਨੇ ਲਈ ਜਾਂਦੇ ਬੋਲੀਆਂ ਨਾਲ ਲੱਗਣ ਜੋਨੇ ਸੋਤੇ ਮੰਡਲੇ ਰੁਲ ਕੇ ਘਰ ਹੋਏ ਸੀ ਜੱਟਿਆਂ ਨੂੰ ਮਿਹਨਤੂਰ ਸੋਤੇ ਖੰਡ ਕਰਤੇ ਨੋਕ ਨਾ ਸੋਡੀਆਂ ਗੱਲਿਆ ਤੁਹਾਡੇ ਪਰਦੇ ਰਹਾ ਕੀ ਹੈ ਕਾਲ ਸੱਤੇ ਮੜਦਾ ਮਾਰ ਦਸਦੇ ਹੋ ਕੋਕਾਂ ਤਾਰੂ ਉੱਤੇ ਵੀ ਪਏ ਹੁੰਦੇ ਆ ਵੀ ਆਰ ਮਾਰ ਗਿਆ ਕੈਨਸਲ ਹੋ ਗਿਆ ਜਾਂ ਕੀ ਕਰ ਗਿਆ ਯਾਰ ਅਜੇ ਵੀ ਇਹ ਵੀ ਲਾਗੇ ਫੋਨ ਲਈ ਨਜ਼ਰ ਮੋੜ ਤਾ ਕਹਿੰਦਾ ਪੰਜਾਬ ਦੇ ਸਰੋਤ ਕਰਨਾ ਕਹਿੰਦਾ ਕਹਿੰਦੇ ਕਹੀ ਦੂਜੀ ਵੀ ਚਾਹੁੰਦੇ ਹੋ ਹਾਂਜੀ ਹਾਂਜੀ ਆਇਤ ਕੀ ਬੀਬੀ ਲੱਖ ਦੀ ਗਾਰੂ ਪੀ ਕੇ ਸਰਦਾਰਾਂ ਤੋਂ ਲੋਕਾ ਕਹਿੰਦਾ ਲੋਕਾਂ ਦਾ ਚਾਰਾ ਲੂਕ ਸਹੀ ਗੱਲ ਥੋੜਾ ਪਿੱਕੀ ਨਹੀਂ ਪਿੱਤੀ ਆਪਣਾ ਤੋਂ ਵੱਧ ਪਿੱਤੀ ਹਾਂ ਆਪਣਾ ਤੋਂ ਵੱਧ ਪਿੱਤੀ ਉਹ ਕਾਲੂ ਆ ਛੋਲੇ ਵਾਲੇ ਪਿੰਡ ਗਿਆ ਛੋਲੇ ਵਾਲਾ ਬਣਾਲੀ ਤੋਂ ਪਿੰਡ ਹੈ پی مری جان سا پرسوں رشتے دار داخلہ بھنڈے ڈاکٹر کی ہو گیا کہ ਆ ਬੋਲਤਾ ਆਪਣੇ دارو ਪੀਣ ਲਗਾ ਰੋਜ਼ 400 ਬੋਤਲ ਪੀਆ ਕਰੇ ਮੌਤਰੀ ਕਾਉਸੀ ਉਹਦਾ ਇੱਕ ਨਾਜਾ ਟੈਕ ਆ ਗਿਆ ਆ ਦੋ ਪੈਪਾ ਮੱਕੀਆਂ ਡਾਕਟਰ ਦੋ ਮੂਹ ਗੋਟੀਆਂ ਪੁਛਾਵੀਆਂ ਮੈਂ ਕਿਹਾ ਸਾਢੇ 4 ਲੱਖ ਦਾ ਬੈਲ ਮੰਗਾ ਗਾਟ ਉਹਦਾ 1 ਦਾ ਪਰਸਨ 4 ਸਾਲ ਬਚਦੇ ਬਾਕੀ ਦਾ ਮਾਮਲਾ ਵਾਲੇ ਚਾਂਸ ਦੂਜਾ ਮੈਨਾਂ ਹੁਣ ਪਾਚੀ ਸਾਡਾ ਮੌਤਰੀ ਕੋ ਚਾਰ ਮਹੀਨੇ ਦੇ ਅਭੀ ਅਜੋ ਵੀ ਲੈ ਕੇ ਘਰ ਤੇ ਆ ਰਿਹਾ ਹੈ

ਵਧੀਆ ਮੈਂ ਆਪਣੇ ਜਵਾਕਾਂ ਨੂੰ ਵਧੀਆ ਜਿੰਦਗੀ ਦੇ ਕੇ ਜਾਣਾ ਵਧੀਆ ਘਰ ਦੇ ਕੇ ਜਾਣਾ ਵਾਰ ਬਣਾ ਕੇ ਜਾਣਾ ਵਧੀਆ ਜ਼ਾਇਦਾ ਜੋੜਨਾ ਵਧੀਆ ਮਾੜਾ ਪੈਸੇ ਹੋਂ ਬੈਂਕਾਂ ਦੇ ਬੱਚਾ ਸੌਖੀ ਜ਼ਿੰਦਗੀ ਜਣਾਹੀ ਸੁਣਦੇ ਨੇ ਭਾਈ ਹੈ ਤੇ ਆਪਣੀਆਂ ਮਸਲਾਂ ਦੀ ਪਾਣੀ ਕਿਹੋ ਜਿਹਾ ਛੱਡ ਕੇ ਜਾਵਾਂਗੇ ਦੱਸੋ ਛੋੜੇ ਤੋ ਰਾਪੂਰਾ ਜਵਾਕ ਹੈ ਬੰਦਾ ਕਰੇਤੇ ਨਾ ਲਾਉਂਦਾ ਆਪਣੇ ਬੱਚੇ ਨੂੰ ਚਾਕੇ ਕੋ ਰਾਤ ਦੀ ਵਿਦਾਦੀ ਆ ਗਿਆ ਆਪਣੇ ਬੱਚੇ ਨੇ ਪਤਾ ਲੱਗਾ ਨਹੀਂ ਜੋ ਜਵਾਬ ਉਹਦੇ ਬੱਝਣਗੇ ਸੋਹਣ ਧਰਤੀ ਹੈ ਜਪਾਨ ਨੇ ਕਿੰਨੇ ਜਿਆਦਾ ਰਹਿ ਗਿਆ ਇਹ ਵੀ 12 15 ਸਾਲ ਦੇ ਰਹਿ ਗਿਆ ਇਹ ਮੁੱਕਿਆ ਕਹਿੰਦਾ ਇਹ ਵੀ ਕਹਾਣੀ ਸੁਣ ਦੀ ਘਾਤ ਹੋਈ ਲੋਕਾਂ ਧਰਤੀ ਬਾਰੇ ਹੋ ਜਾਂਦੀ ਜਦ ਆਮ ਜਨਾਂ ਪਾਤਿਆਂ ਮੈਂ ਸੋਚਦਾ ਜਿਹੜੇ ਹਵਾਸ ਸਾਡੇ ਆ ਅਸੀਂ ਆ ਕੁੜੀਆਂ ਆਉ ਗਾਲੀਆਂ ਦੇ ਕਾਪਲ ਬਸਰਾਂ ਦੇ ਘਾਤ ਮੁੱਕੋ ਸਾਡੀਆਂ ਰਹਿਣਾਂ ਦੀ ਮਾਣ ਦੀ ਮੋਟੀਆਂ ਸੈਡ ਕਰ ਰਹੇ ਨੇ ਲਾਹਾਂ ਤਾਂ ਪਾਉਣੀਆਂ ਕਿ ਸਾਡੇ ਲੋ ਸਾਡੀ ਘਰ ਉੱਤੇ ਕਿੰਨੇ ਲੜੇਗਾ ਇਹ ਸੋਚੋ ਜੇ ਸਾਧਾਰੀ ਸੋਰਠਿ ਰਾਜਪਾਲ ਵਾਲੀ ਕੁੰਡੇ ਵਾਲੀ ਗੁਰਗੋਵਰ ਸਿਮਧੀ ਹੁੰਦੀ ਤੇ ਆਪਾਂ ਵੀ ਨਾ ਨਾ ਪ੍ਰਭੂ ਭਗਵਾਨ ਕਰਕੇ ਛੱਡਦੇ ਕਿ ਲੋਕ ਦੀ ਮਾਂ ਮੱਦਸਨ ਬਹਾਦਰ ਨੂੰ ਉੱਥੇ ਚੱਲ ਕੇ ਤੇ ਸਾਡੇ ਖਾਤਰ ਕਰਵਾਉਣਾ ਕਿੱਥੇ ਕਿ ਲੋਕ ਜਿਹੜਾ ਯੋਜਾ ਨੂੰ ਫਸਲਾਂ ਦੇ ਜਾਂਦੀ ਹਿੱਕਾਂ ਦੀ ਬੋਲੀਆਂ ਖਾਂਦੀ ਬਈ ਕਾਰੇ ਪਾਣਾਂ ਨੂੰ ਜਾਂਦੀ ਤਾਂ ਸਾਡੇ ਦਾ ਆਉਣ ਵਾਲਾ ਨਸਲ ਦਾ ਸਾਡੀਆਂ ਪਰੀੜੀਆਂ ਸਾਡੇ ਦਾ ਪੀੜੀਆਂ ਦਾ ਤੇ ਸਾਡੇ ਜੋ ਰੋਣਾ ਰੋਣਾ ਫਟ ਪੜੇ ਆਂਲਾ ਮਹ람 ਕੋਈ ਦੇ ਚੂਗਾ ਅਸੀਂ ਵੀ ਲੈਣਾ ਸਾਫਾ ਚੜ੍ਹਦੇ ਤੇ ਗੱਲਾਂ ਦਾ ਕੀ ਲਾ ਹੁੰਦਾ ਮੇਰੀ ਪਹਿਲ ਮਾਈ ਆ ਹੁਣ ਕਿਛ ਹੋ ਕੇ ਅਦਲਵਾ ਗਈ ਦੀ ਬਗੂ ਮਾਂ ਦੇ ਨਾਲ ਫਿੱਟ ਗਈ ਦਰਮਲਾ ਪਾਸਾ ਤੇ ਦਰਮਲਾ ਬਾਤ ਕਰਨਾ ਹੰਗਾਰਾ ਨਾ ਕਰਿਆ ਇਹਨੇ ਮਾਰਾ ਮਾਰਾ ਘਰ ਤੇ ਘੰਮਾ ਆਲੇ ਇਹ ਸੋਡੇ ਚ ਕਰਦਾ ਤੁਸੀਂ ਹੁਣ ਕਿਹੜਾ ਇੱਥੇ ਵਿਖਰੇ ਜਿਸਾਨ ਦੇ ਕੋਲ ਆ ਤੋਗੇ

ਇਸ ਸਾਰੇ ਲੋਕਾਂ ਨੂੰ ਇਕੱਠੇ ਕਰਕੇ ਕਾਲਿਆਂ ਤੇ ਆਉਣਾ, ਗੱਡਿਆਂ ਤੇ ਆਉਣਾ, ਜੋ ਵੀ ਸਾਰਾ ਕੁਝ ਲੈ ਕੇ ਆਉਣੇ ਆ ਉਹਦੇ ਤਰ੍ਹਾਂ ਤੁਸੀਂ ਹਰ ਹਾਲ ਪਹੁੰਚੋ। ਬੀਬੀਆਂ ਬੀਬੀਆਂ ਤਿਆਰ, ਵਿੱਤ ਨੂੰ ਪੂਰੀਆਂ ਕਰ। ਸਾਡੇ ਪਿੰਡਾਂ ਦਾ ਖਾਓ, ਆਮੜਾ ਪਿੰਡ ਦੇ ਵਿੱਚੋਂ ਵੀ, ਆਲੇ ਦੁਆਲੇ ਪਿੰਡਾਂ ਤੋਂ ਵੀ ਜਿਹੜੇ ਅਸੀਂ ਡੱਟ ਕੇ ਪੂਰਾ ਸਾਥ ਕਰਵਾਇਆ, ਪੂਰਾ ਬੀਬੀਆਂ ਦਾ ਆਕੜਾ ਦੋ। ਬੋਲੋ ਏ ਸੋਨਿਆ ਕਿਆ ਮੈਂ ਵੰਟੂਗੀ ਪੈਸਾ ਨਹੀਂ ਵੰਟੂਗੀ ਪਿੰਡ ਦਾ ਕੋਈ ਕੰਮ ਆਇਆ ਜਾਣੀ ਨਹੀਂ ਜਿਹੜਾ ਨਾ ਕਰ ਸਕਾਂ ਪਰ ਮੈਨੂੰ ਕੋਟ ਨਹੀਂ ਪਾਈ ਦੂਜੀਆ ਪਾਰ ਉਹ ਭੈਣੇ ਉਹ ਭੈਣੇ ਉਹ ਭੈਣੇ ਤਰੀਕਾ ਤੇ ਸੁਣਾਉਣਾ ਇੱਕ ਮਿੰਟ ਬਹਿ ਜਾ ਇੱਕ ਮਿੰਟ ਤਾਂ ਬਹਿ ਜਾ ਸਮਝ ਲਾ ਮੈਂ ਬਾਲਾ ਪਿੰਡ ਹੀ ਬੋਲਾਂ ਫਰਸੋਂ ਦੀ ਗੱਲ ਆ ਬਾਲੇ ਦੀ ਨਾ ਜਿੱਨੀ ਚੋਣਾ ਮੈਂ ਬੋਲੀ ਗਿਆ ਬੋਲੀ ਗਿਆ ਮਾਂ ਤੇ ਕੋ ਮਗਲੇ ਪਿੰਡਾਂ ਜਾਣਾ ਇੱਕ ਬਾਬਾ ਉੱਠਿਆ ਕਹਿੰਦਾ ਸੇਰਾ ਬੜੀ ਵਧੀਆ ਵੀਰ ਵਜਾਈ ਜਾਂ ਨਾ ਖਲਾਈ ਤੇ ਆ ਸੁਣਨ ਦਾ ਨਾਤਾ ਆ ਰਿਹਾ ਹੈ ਉਹ ਮਹਾ ਬਾਪੂ ਜਦੋਂ ਮੈਂ ਇਹ ਵੀਰ ਬੋਸ ਲਾ ਕੇ ਤੈਨੂੰ ਬੋਲ ਕੇ ਤੇਰਾ ਪੈਰ ਟੱਪਿਆ ਮੇਰੀ ਵੀਰ ਚਾਕੇ ਮਾਰੇਗਾ ਕੰਧਰੇ ਨਾਲ ਜਿਹੜਾ ਤੋੜ ਦੇਗਾ ਤੇਰੀਆਂ ਗੱਲਾਂ ਬਾਤਾਂ ਨੂੰ ਭੁੱਲ ਜਾਏਗਾ ਕੁਤਾ ਪੱਲੀ ਫੜ ਦੇਗਾ ਪੰਜਾਬ ਫੜ ਦੇਗਾ ਜਾਂ ਫੋਨ ਨਾਲ ਹੋ ਦੇਗਾ ਜਾਂ ਬੋਕਲ ਨਾਲ ਹੋਵੇ ਇਹ ਕਹੇ ਮੈਂ ਦੋ ਜਣਾ ਰੰਗਾਂ ਦੇ ਦੋਸਤਾਂ ਵਾਲੀ 24 ਇਲਾਸ ਵਾਲੀ ਬੈਂਡੇ ਬੋਸ ਆਦਾ ਉਸਲੀ ਕਾਹਦੀ ਲੋਕ ਅੱਧੀ ਅੱਧੀ ਰਾਤ ਤੱਕ ਨੂੰ ਡੀਕਦੇ ਹੁੰਦੇ ਸੀ ਇਹ ਆਉਲਾਸ ਸੁਣ ਕੇ ਜਾਵਾਂਗੇ ਐ ਸਾਰੇ ਰੁਕੇ ਸੋਦੇ ਸਾਰੇ ਬੱਦਲ ਸ਼ੇਰਾ ਗੱਲਾਂ ਬਹੁਤ ਮਾਰਦਿਆਂ ਕਰਦਾ ਤੇਰੇ ਵਰਗੀਆਂ ਗੱਲਾਂ ਵੀ ਕਰਦਾ ਮਗਰਾਂ ਦੀ ਯਾਰ ਦੀ ਸ਼ਾਇਦ ਲੋਕ ਭੇ ਇਹਨਾਂ ਆਪਣਾ ਹੱਥ ਦੀ ਗੱਲ ਕਰ ਸਕੀਏ ਜਿਹੜਾ ਕਿ ਜਿਹਦੇ ਬੋਟਾ ਉਹ ਤਾਂ ਕਿਹਨੇ ਜੋ ਪੰਜਾਬ ਵਿੱਚ ਬੋਟਾ ਰਿਹਾ ਬੋਟਾ ਉਹ ਦੇ ਬੋਲੇ ਬਾਕੀ ਦਾ ਲੋਕਾਂ ਨੇ ਜਹ ਕੰਨੇ ਦਾ ਕੰਮ ਤੇ ਤੇਰੀ ਨਵੀਂ ਹੈਗੀ ਜਦੋਂ ਆਪਾਂ ਹੌਸਲਾ ਨਹੀਂ ਚੱਲਣਾ ਵੋਟਾਂ ਦੇ ਆਉਂਦੇ ਜਾਂਦੇ ਰਹਿਣਾ ਜਿੰਦੇ ਸਾਡੇ ਲੋਕਾਂ ਨੇ ਰਹਿਣਾ ਕੋਈ ਗੱਲ ਨਹੀਂ ਹੌਸਲਾ ਨਹੀਂ ਜਿੱਤਦਾ ਨਾ ਕਿ ਆਪਾਂ ਇਹ ਲੜਾਈ ਜੜ ਬਣਿਆ ਲੜਾਈ ਬਹੁਤ ਸਬੱਧੀ ਹੈ ਬੋਟਾਂ ਦਾ ਕਿੱ데 ਜਿੱਤੀ ਹੈ ਕਿ ਵੋਟਾਂ ਨਾਲ ਬੜੀ ਹੱਲ ਕਰਨੀ ਹੈ ਤੇ ਨੇ ਵੋਟਾਂ ਨਾਲ ਹੀ ਆਪਾਂ ਗੱਲ ਕਰਕੇ ਉਹ ਹਕਮਾਂ ਹੁਲਦਾਰ ਸੰਭਲਣਾ ਅਸਾਰ ਸਭ ਨਾਲੋਂ ਸੇ ਬਲੀਪੁਰ ਬੜੇ ਹੋਣਗੇ ਵੀਡੀਓ ਪਾਉਂਦੇ ਹੋਣਗੇ ਜੀ ਯਾਰ ਦੇਖੋ ਜੀ ਅਿਆਦੇ ਲੋਕਾਂ ਨੂੰ ਮਾਰ ਪਾ ਰਹੇ ਕਿੱਥੇ ਆ ਅੱਜ ਤੋਂ ਅੰਦਲਨ ਦੀ ਕਰ ਰਿਹਾ ਆ ਅੱਪਾਸੋਂ ਜਿੱਥੇ ਗੋਰੀ ਜੱਲੇ ਕੇ ਸਟੇਟ ਤੇ ਖੜਾ ਸਾਡੇ ਦਰਜਾ ਮਾਂ ਜਰਪਾਤੀ ਜੀ ਸਾਡੀ ਧਰਤੀ ਹੈ ਦਰਜਾ ਮਾਂ ਜਰਪਾਤੀ ਜੀ ਉੱਪਰ ਯਾਰਾਂ ਅੰਸਾ ਤੂੰ ਮੁੱਖ ਮੰਤਰੀ ਐ ਤੇਰੇ ਕੋਲ ਪਾਵਾਂ ਦਾ ਰਾਜ ਕਰੇ ਤੇ ਪਾਟਕਾ ਕਾਨੂੰਨ ਆ ਪੁੱਛ ਆਟ ਹਕੂਮਤ ਦੀ ਅੰਦਰ ਲਾਭ ਹੀ ਪਾਉਣੇ ਤੂੰ ਵੀ ਨਹੀਂ ਲਾ ਸਕਦਾ ਉਹ ਐ ਗੱਲਾਂ ਕਰੇ ਰਿਹਾ ਗੋਰੀ ਦਾ ਬਚਾ ਹੋਵੇ ਮੁੱਖ ਮੰਤਰੀ ਆ ਕੇ ਗੱਲਾਂ ਕਰ ਸੁਣਿਆ ਹੋਣਾ ਨਹੀਂ ਸਾਡਾ ਰਿਆਣਾ ਸਾਡੇ ਦੇ ਕਿਰਾਏ ਆ ਕੋਈ ਅੱਜ ਵੀ ਉਹੀ ਗੱਲਾਂ ਉਹ ਬਾਈ ਨੂੰ ਬੋਲ ਪੈਂਦਾ ਹੁੰਦਾ ਕਹਿੰਦਾ ਅਸੀਂ ਦੇ ਬੇਟੀਏ ਵਿਰੋਧੀ ਧਰਤੀ ਟੱਕਰ ਨਾਲ ਆਉਂਦਾ ਹੈ ਉਹ ਹੋਰ ਨਹੀਂ ਕੋਈ ਬਾਹਰ ਉਹਦੇ ਨਾਲ ਆਉਂਦਾ ਵਿਰੋਧੀ ਚ ਨਹੀਂ ਆਉਣਾ ਉਹਨਾਂ ਨੇ ਹਵਾ ਨਹੀਂ ਮਾਰੋ ਕੱਪ ਹਲਾਣ ਮਾਰੋ ਸੋ ਬਾਈ ਬੈਂਤੀ ਆ ਪੈਨਾਲੇ ਸਾਰੇ ਪਿੰਡਾਂ ਦਾ ਤੁਰੀ ਆਫਸਾਨਾ ਚ ਗੁਰੂ ਕਰੋ ਪਰੋਸਾ ਦੇ ਕੇ ਤੋਂ ਹੋਣਾਂ ਦੇ ਵਿੱਚੋਂ ਕਿ ਅਸੀਂ ਵੱਖ-ਵੱਖ ਜਿੰਨੇ ਪਿੰਡ ਨੇ ਅਜਿਵੇਂ ਜਸਕੀਰ ਜੀ ਨੇ ਦੱਸਿਆ ਕਿ ਜਿੰਨੇ ਪਿੰਡ ਨੇ ਹੁਣ ਨਵੀਂ ਸਕੀਮ ਕਰ ਰਹੀ ਹੈ ਵੀ ਉਦੋਂ ਪਾਣੀ ਕਰਕੇ ਨਾ ਖਾਦ ਬਣਾ ਸਰਹਣਾ ਵਿੱਚ ਪੈਂਦਾ ਨਾ ਕਰਕੇ ਕਿ ਚੰਗਾ ਮੁੰਡਾ ਦੀ ਖਿਆਲ ਹੋਵੇ ਕਿ ਉਹ ਛੋਟੇ ਆਲੀਦਾਰੀ ਖਰਾਬ ਨੂੰ ਕਰਦੇ ਆ ਆ ਮਿੱਟੀਆ ਮੁੱਟੀਆ ਕਰਦੇ ਫਤਿਹ ਬਣਾਉਂਦੀ ਆ ਕਰਦੇ ਸਾਰੇ ਕੋਈ ਫਤਿਹਾਂ ਤੇ ਇਹ ਵੀ ਸੋਚਦੇ ਦੁਨੀਆ ਤੇ ਇਹਨਾਂ ਨੇ ਕੁਝ ਨਹੀਂ ਵੀ ਕੀਤੀ ਪਿੱਛੇ ਦੇ ਵੀ ਭੁਗੜਾ ਦੇ ਲੋਕਾਂ ਨੂੰ ਸਾਡੇ ਖਾਲਾ ਵੀ ਇਥੇ ਪ੍ਰਕਾਰ ਸ਼ੁਰੂ ਕਰਾਤਾ ਸੀ ਵੀਰ ਸੋਦੇ ਪਿੰਡਾਂ ਵਾਲੇ ਵੀ ਦੀ ਬੁੱਢਾ ਰਿਆ ਬਾਤ ਨੂੰ ਕਰਦੇ ਆ ਬਾਜੂ ਵੀ ਆਈਦਾ ਕੁੱਲਾ ਕੁੱਲਾ ਜੀਬ ਚਾਉਣ ਨੂੰ ਕਰਦੇ ਆ ਕਹਿੰਦੇ ਪੈਸੇ ਵੀ ਲੈ ਜਾਂਦੇ ਆ ਜੀ ਫੈਕਟਰੀਆਂ ਤੋਂ ਹਾਂ ਅੱਜ ਅੱਜ ਅਗਰ ਪੰਛੀ ਵੀ ਕਰਦੇ ਪੰਛੀ ਵੀ ਪਾਣ ਕੀਦੇ ਆ ਧੂਮ ਵੀ ਪਾਣੀ ਪੀਂਦਾ ਹੈ ਅਸੀਂ ਬੰਦੇ ਨੂੰ ਮਾਰਨੀ ਗੱਲ ਕਰਾਂਗੇ ਪੰਛੀ ਨਹੀਂ ਤੇ ਬੈਨਾਲੇ ਪੰਛੀ ਤੇ ਬੈਨਾਲੇ ਪੰਛੀ ਨਹੀਂ ਹੁੰਦੇ ਨੂੰ ਕੱਸ ਲੈ ਵਾ ਸੋਏ ਇਹ ਤਾਂ ਪਹਿਲਾਂ ਸ਼ੁਰੂ ਕਰਨਾ ਤੁਸੀਂ ਮੇਰੀ ਗੱਲ ਸੁਣੋ ਨਾਲ ਪਾਣੀ ਦਾ ਟੋਲ ਪਿੰਡਾ ਸੋਹਣ ਬਾਈ ਨਾਲ ਪਾਣੀ ਲੈ ਕੇ ਤਾਂ ਮੈਂ ਪਿੰਡੇ ਤੇ ਆ ਗਿਆ ਭਾਈ ਜੀ ਦੋਸਤੋ ਐਂਦਾ ਪਾਣੀ ਨਹੀਂ ਕਿਤੇ ਦੇਰੇ ਦਾ ਪਿੰਡੇ ਦੇ ਗੋਲਦੀ ਦੀ ਤਿਆਰੀ ਨਾਲ ਦੇ ਵਿਲੇ ਸਿੱਧਿਆ ਆਨਾਂ ਸੁਣਦੇ ਵੀ ਐਂਦਾ ਜਨਾ ਬੁੱਧੀ ਇਦੋਂ ਨੋਪਰਾ ਜਾਂਦੀ ਆ ਨਾ ਪਿੰਡੇ ਦੇ ਪਰ ਉਹ ਤਾਂ ਉਹ ਜਾਂਦੇ ਰਹਿੰਦੇ ਆਪਦੇ ਬੇਨ ਲਾ ਕੇ ਸਾਦਾਏ ਥੋੜੀ ਇਕ ਵੀ ਹੋ ਅਸੀਂ ਜਿਹੜੇ ਤਾਉਂ ਤੇ ਸਾਨੂੰ ਤਕਲੀਫ ਹੈ ਇਹ ਪੰਜਾਬ ਨੂੰ ਤਕਲੀਫ ਆ ਸਾਡੇਆਂ ਮਖਦੋਨ ਨੂੰ ਤਕਲੀਫ ਹੈ ਤਾਉਂ ਖਿਆ ਜਾ ਬਸ ਅਬ ਇਹ ਕਿਵੇਂ ਹੋ ਜੂਗਾ ਵਿਹਾਰ ਪਾਣੀ ਦਾ ਸੋਦੇ ਪੁੰਨਾ ਸ਼ਰਦਾਂ ਨੂੰ ਪਰੇ ਇੱਥੇ ਸ਼ਰਦਾਂ ਨੂੰ ਕਿਵੇਂ ਹੋ ਜੂਗਾ ਜਿਵੇਂ ਅਸੀਂ ਗੰਗਾ ਰੇ ਤੱਕ ਵਿਕਾ ਰੇ ਤੱਕ ਲੋਕਾਂ ਵਿੱਚ ਆ ਕੇ ਦਿਵਾ ਸਕਦੇ ਆ ਦੂਜੇ ਸ਼ੂਗਲ ਲੋਕ ਮਰ ਰਿਹਾ ਪਾਣੀ ਦੀ ਕਿ ਉਹ ਨਾਲ ਨਹੀਂ ਲੱਗ ਸਕਦੇ ਆ ਕਮਰੇ ਇਹ ਤੁਸੀਂ ਜਾਣੀ ਪਾਣੀ ਸ਼ਰਦਾਂ ਤੁਸੀਂ ਇਹ ਜਾਣ ਕੇ ਬਾਬੇ ਜੀ ਨੇ ਸ਼ੁਰੂ ਕਰ ਰਹੇ ਆ ਬਿਨਵਾਹ ਪਾਣੀ ਦਿਹਾੜ ਇਹਦਾ ਜੀ 15 ਅਖੜਾ ਕਰਕੇ ਸਾਡੇ ਦਾ ਪਾਣੀ ਪਾਵਾ ਜੋ ਤਾਹੋਂ ਕਿਤੇ ਵੀ ਕਿਸੇ ਵੀ ਪਿੰਡ ਚ ਕਿਸੇ ਦਰਿਆ ਦੇ ਵਿੱਚ ਵੱਡਾ ਦਰਿਆ ਚਾਹੇ ਸਾਤ ਹੋ ਜਾ ਇੱਕ ਵੀ ਬੂਤ ਪਾਣੀ ਨਹੀਂ ਪੈਂਦਾ ਨਹੀਂ ਲੜਾਈ ਆਪਣੀ ਕੀ ਆ ਜੋ ਕੰਨਤਲੀ ਨੂੰ ਤਿਆਰ ਰਿਓ ਤੇ ਹੁਣ ਬਾਹਰ ਬੜੀਆਂ ਕਰਕੇ ਬੋਸਾ ਦੇ ਨਾਲ ਭਾਈ ਅਸੀਂ ਤੈਨੂੰ ਤੁਹਾਡੇ ਨਾਲ ਆ ਬਲੇ ਸੋਨਹਾਂ